ਰਾਜਾ ਵੜਿੰਗ ਜੀ, ਪ੍ਰਧਾਨ ਪ੍ਰਦੇਸ਼ ਕਾਂਗਰਸ ਕਮੇਟੀ, ਆਸ਼ੂ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਕੁਸ਼ਲਦੀਪ ਸਿੰਘ ਢਿੱਲੋਂ ਜੀ, ਹਰਦਿਆਲ ਸਿੰਘ ਕੰਬੋਜ ਜੀ, ਇੱਥੋਂ ਦੇ ਪ੍ਰਬੰਧਕ ਜਟਾਣਾ ਸਾਹਿਬ ਜੀ ਤੇ ਹੋਰ ਸਾਰੇ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਆਏ। ਮੈਂ ਮੁਬਾਰਕਬਾਦ ਦੇਣਾ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਤੁਹਾਨੂੰ ਆਰਗੇਨਾਈਜ਼ ਕਰਕੇ ਲਿਆਂਦਾ। ਕਹਿਣ ਦੀ ਗੱਲ ਹੀ, ਹਰ ਜਗ੍ਹਾ ਮੈਂ ਮੁਕਤਸਰ ਵੀ ਦੇਖਿਆ ਕਿ ਜਿੰਨਾ ਵੀ ਟੈਂਟ ਲਗਾਉਂਦੇ ਆ, ਛੋਟਾ ਪੈ ਜਾਂਦਾ। ਮੈਨੂੰ ਬੁਲਾ ਲਿਆ ਕਰੋ ਯਾਰ, ਮੈਂ ਟੈਂਟ ਵਾਲੇ ਦਾ ਮੁੰਡਾ, ਟੈਂਟ ਲਗਾਉਂਦਾ ਰਿਹਾ। ਲੇਕਿਨ ਹੁਣ ਇਹ ਆਸ ਤਾਂ ਨਾ ਰੱਖੋ ਕਿ ਲੋਕ ਧੁੱਪ ਵਿੱਚ ਬੈਠਣ। ਬਹੁਤ ਵੱਡੀ ਗਿਣਤੀ 'ਚ ਆ ਕੇ ਬੈਠ ਗਏ, ਸਾਰਾ ਟੈਂਟ ਭਰ ਗਿਆ। ਲੇਕਿਨ ਮੈਂ ਦੇਖਿਆ ਕੋਈ ਉਹ ਦਰਖਤ ਥੱਲੇ ਜਾ ਕੇ ਖੜਾ ਹੈ, ਕੋਈ ਇੱਧਰਲੇ 'ਚ, ਕੋਈ ਬਹੁਤ ਦੂਰ ਤੱਕ ਦਰਖਤਾਂ ਥੱਲੇ ਖੜ ਕੇ ਸੁਣ ਰਹੇ ਹੋ। ਸਾਹਮਣੇ ਦੇਖੋ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਸਰਕਾਰ ਦੀ ਮਕਾਨ ਜਾਣ ਦਾ। ਹਰ ਜਗ੍ਹਾ ਲੋਕ ਅੱਕੇ ਪਏ ਆ ਇਹਨਾਂ ਤੋਂ। ਅੰਦਰ ਵੜ ਵੜ ਕੇ ਕਈ ਤਾਂ ਆਪਣੇ ਚਪੇੜਾਂ ਮਾਰਦੇ ਆ ਵੀ ਕਿਹੜੇ ਬਦਲਾਅ ਨੂੰ ਲਿਆ ਬੈਠੇ। ਇਹ ਤਾਂ ਕਿਸੇ ਨੂੰ ਆਸ ਹੀ ਨਹੀਂ ਸੀ ਵੀ ਐ ਹੋਊਗਾ। ਕਿਆ ਕਹਿ ਗਿਆ? ਕਹਿੰਦਾ ਕਿੱਥੇ ਬੈਠ ਕੇ ਰੋਂਦੇ ਆ। ਬਹੁਤ ਔਖੇ ਹੋਏ ਲੋਕ, ਕਿਉਂਕਿ ਸੁਣਵਾਈ ਉਹ ਕੋਈ ਨਹੀਂ ਹੈ ਸਰਕਾਰ ਦੇ ਵਿੱਚ। ਤੇ ਕਾਂਗਰਸੀ ਵਰਕਰਾਂ ਨੂੰ, ਸਰਪੰਚਾਂ ਨੂੰ, ਲੀਡਰਾਂ ਨੂੰ ਭੱਠੀ ਦੇ ਵਿੱਚ ਤਪਾਇਆ ਜਾ ਰਿਹਾ। ਜਿਸ ਤਰ੍ਹਾਂ ਇੱਕ ਲੋਹਾਰ ਭੱਠੀ ਦੇ ਵਿੱਚ ਲੋਹੇ ਨੂੰ ਲਾਲ ਕਰਦਾ ਹੈ, ਫਿਰ ਹਥੌੜੇ ਮਾਰ-ਮਾਰ ਕੇ ਉਹਨੂੰ ਕੁੱਟਦਾ ਹੈ, ਉਹੀ ਕੰਮ ਸਰਕਾਰ ਕਾਂਗਰਸ ਦੇ ਵਰਕਰਾਂ ਦੇ ਨਾਲ ਤੇ ਲੀਡਰਾਂ ਦੇ ਨਾਲ ਕਰ ਰਹੀ ਹੈ। ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਦ ਗਰਮ ਹੁੰਦਾ ਲੋਹਾ, ਫਿਰ ਉਹਨੂੰ ਕੁੱਟਿਆ ਜਾਂਦਾ ਹੈ, ਤਾਂ ਫਿਰ ਇੱਕ ਔਜ਼ਾਰ ਬਣਦਾ ਹੈ ਜਿਹੜਾ ਫਿਰ ਉਹ ਕੰਮ ਵੀ ਕਰ ਦਿੰਦਾ ਜਿਹੜਾ ਹੁਣ ਮੈਂ ਦੱਸਣਾ ਨਹੀਂ। ਇਸ ਕਰਕੇ ਸੁਚੇਤ ਰਹੇ ਇਹ ਸਰਕਾਰ ਨੂੰ ਚਲਾਉਣ ਵਾਲੇ ਲੋਕ ਕਿ ਅੱਜ ਸੁਖਪਾਲ ਖਹਿਰਾ ਨੂੰ ਅੰਦਰ ਦਿੱਤਾ ਤਾਂ ਵਾਰੀਆਂ ਫਿਰ ਭਾਈ ਤੁਹਾਡੀਆਂ ਵੀ ਆ ਸਕਦੀਆਂ। ਤੁਸੀਂ ਚੁਣ ਚੁਣ ਕੇ ਚੋਟੀ ਦੇ ਜਿਹੜੇ ਚੰਗੇ ਲੀਡਰ ਹੈ, ਆਸ਼ੂ ਜੀ ਬੈਠੇ ਹੈ, ਲੁਧਿਆਣੇ ਦੇ ਵਿੱਚ ਲੋਕ ਸਹੁੰ ਨਹੀਂ ਸੀ ਖਾਂਦੇ। ਆ ਕੁਸ਼ਲਦੀਪ ਸਿੰਘ ਢਿੱਲੋਂ ਜੀ ਬੈਠੇ, ਕਹਿੰਦਾ ਹਿੱਕ ਵਿੱਚ ਰੜਕਦੀਆਂ ਜਿਹੜੀਆਂ ਕੱਢੀਆਂ ਗਲੀ ਦੇ ਵਿੱਚ ਖੜ ਕੇ ਕੜੀਲਾਂ ਪੁੱਟ ਕੱਢੀਆਂ ਇਹਦੇ ਨਾਲ। ਕੋਈ ਕਰਪਸ਼ਨ ਦਾ ਰੌਲਾ ਨਹੀਂ ਹੈ, ਸਿਰਫ ਤੇ ਸਿਰਫ ਜਿੱਦਾਂ ਪਕਾਈਆਂ ਜਾ ਰਹੀਆਂ। ਸੁਖਪਾਲ ਖਹਿਰੇ ਨਾਲ ਕਿਹੜਾ ਕਰਪਸ਼ਨ ਦਾ ਰੌਲਾ ਹੈ? ਅਸਲ ਦੇ ਵਿੱਚ ਕਰਪਸ਼ਨ ਦਾ ਜਦੇ ਰੌਲਾ ਖਤਮ ਹੋ ਗਿਆ ਸੀ ਜਦ ਪਹਿਲੀ ਵਾਰ ਦੋ ਆਈਏਐਸ ਅਫਸਰਾਂ ਤੇ ਵੀ ਨਾਲ ਪਰਚਾ ਦੇਤਾ, ਉਹਨਾਂ ਨੇ ਹੜਤਾਲ ਕਰਤੀ, ਰਾਤ ਨੂੰ ਹੀ ਸਮਝੌਤਾ ਹੋ ਗਿਆ ਕਿ ਭਾਈ ਤੁਸੀਂ ਕੰਮ ਨਾ ਛੱਡੋ, ਅਸੀਂ ਕਿਸੇ ਆਈਏਐਸ ਨੂੰ ਨਹੀਂ ਫੜਦੇ। ਉਸ ਤੋਂ ਬਾਅਦ ਤਹਿਸੀਲਦਾਰਾਂ ਨੇ ਹੜਤਾਲ ਕਰੀ, ਉਹਨਾਂ ਨਾਲ ਸਮਝੌਤਾ ਹੋ ਗਿਆ, ਅਸੀਂ ਤੁਹਾਨੂੰ ਨਹੀਂ ਫੜਦੇ। ਐਸੀ ਤਾਂ ਕਾਂਗਰਸੀ ਠੋਕਣੇ ਆ ਤੇ ਇੱਕ ਇੱਕ ਕਰਕੇ ਚੱਕੀ ਜਾਣੇ ਆ ਤੇ ਰੌਲਾ ਪਾਈ ਜਾਣਾ, ਅਸੀਂ ਕਰਪਸ਼ਨ ਖਤਮ ਕਰਦੇ। ਇਹ ਕਰਪਸ਼ਨ ਖਤਮ ਕਰਨ ਦੇ ਕੰਮ ਹੈ। ਕਰਪਸ਼ਨ ਤਾਂ ਉਸ ਤਰ੍ਹਾਂ ਹੀ ਚੱਲ ਰਹੀ ਹੈ, ਉਸੇ ਤਰ੍ਹਾਂ ਕਿਆ ਬਹੁਤ ਜ਼ਿਆਦਾ ਹੋ ਗਈ ਹੈ। ਲੱਖਾਂ ਰੁਪਈਆ ਦੇ ਕੇ ਰਜਿਸਟਰੀ ਹੁੰਦੀ ਹੈ, ਸਭ ਤੋਂ ਪਹਿਲਾਂ ਰੌਲਾ ਪੈ ਜਾਂਦਾ ਜੀ ਐਨਓਸੀ ਲੈ ਕੇ ਆਓ, ਪੈਸੇ ਦੇ ਦਿਓ ਤਾਂ ਐਨਓਸੀ ਦੀ ਲੋੜ ਹੀ ਨਹੀਂ। ਪੂਰੇ ਪੰਜਾਬ ਦੇ ਵਿੱਚ ਵਰਕਰਾਂ ਨੂੰ ਫੜ ਫੜ ਕੇ ਅੰਦਰ ਦੇਈ ਜਾਂਦੇ, ਸਰਪੰਚਾਂ ਨੂੰ ਅੰਦਰ ਦੇਈ ਜਾਂਦੇ। ਸੁਖਪਾਲ ਖਹਿਰਾ ਨੂੰ ਪੰਦਰਾਂ ਦੇ ਕੇਸ ਚੱਕ ਲਿਆ, ਲੇਕਿਨ ਕਾਂਗਰਸ ਪਾਰਟੀ ਨਹੀਂ, ਪੂਰਾ ਪੰਜਾਬ ਅੱਜ ਸੁਖਪਾਲ ਖਹਿਰੇ ਦੇ ਨਾਲ ਖੜਾ ਹੈ। ਪ੍ਰਧਾਨ ਜੀ, ਇੱਕ ਪ੍ਰੋਗਰਾਮ ਲਿਖੋ ਉਹਦੀ ਰਿਹਾਈ ਔਰ ਉਸ ਫੜਨ ਦੇ ਵਿਰੋਧ ਦੇ ਵਿੱਚ। ਅੱਜ ਵਰਕਰ ਇਕੱਠਾ ਹੋ ਕੇ, ਅੱਜ ਪੰਜਾਬੀ ਇਕੱਠਾ ਹੋ ਕੇ ਲੜਨ ਦਾ ਟਾਈਮ ਆ ਗਿਆ, ਕਿਉਂਕਿ ਠੱਗ ਕੇ ਲੈ ਗਏ ਬੰਜਾਰੇ ਪੰਜਾਬ ਨੂੰ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਆ ਗਏ ਐ, ਸਮਝੋ ਲੋਕੋ, ਜਿਸ ਤਰ੍ਹਾਂ ਅੰਗਰੇਜ਼ ਲੁੱਟ ਕੇ ਲੈ ਗਏ, ਲੁੱਟ ਕੇ ਲਿਜਾਣਗੇ। ਅੱਜ ਲਿਜਾਂਦੇ ਕਿ ਨਹੀਂ ਲੁੱਟ ਕੇ ਜਹਾਜ਼ ਭਰ ਭਰ ਕੇ? ਜਿਹੜਾ ਜਹਾਜ਼ ਜਾਂਦਾ ਕਿਹਦੇ ਖਰਚੇ ਤੇ ਜਾਂਦਾ ਹੈ?
ਭਗਵੰਤ ਮਾਨ ਕਦੇ ਮੱਧਿਆ ਪ੍ਰਦੇਸ਼ ਜਾਂਦੇ ਹੈ, ਕਦੇ ਛੱਤੀਸਗੜ੍ਹ ਜਾਂਦੇ ਹੈ, ਕਦੇ ਅਸਾਮ ਜਾਂਦੇ ਹੈ, ਖਰਚਾ ਪੰਜਾਬ ਦਾ ਲੱਦੀ ਫਿਰਦਾ ਹੈ ਕੇਜਰੀਵਾਲ ਨੂੰ। ਸੋ ਸਤਿਕਾਰਯੋਗ ਵੀਰੋ, ਮੈਂ ਬਹੁਤ ਸਾਰੀਆਂ ਗੱਲਾਂ ਪਿਛਲੇ ਧਰਨੇ 'ਚ ਕਰ ਲੀਆਂ, ਉਹ ਦੁਹਰਾਉਣਾ ਨਹੀਂ ਚਾਹੁੰਦਾ, ਲੇਕਿਨ ਮੁਆਵਜ਼ੇ ਦੀ ਗੱਲ ਜ਼ਰੂਰ ਕਰਾਂਗਾ। ਤੁਹਾਡੇ ਆ ਸੁੰਡੀ ਪਈ ਸੀ, ਮੁੱਖ ਮੰਤਰੀ ਉਸ ਟਾਈਮ ਕੁਦਰਤੀ ਮੈਂ ਸੀ, ਇਹ ਸਾਰੀ ਟੀਮ ਸੀ, ਤੇ ਮੈਨੂੰ ਇੱਥੇ ਬੁਲਾਇਆ। ਮੈਂ ਦੇਖਿਆ ਸੁੰਡੀ ਨਾਲ ਖੇਤ ਤਬਾਹ ਹੋ ਗਏ। ਚਾਰ ਸੌ ਸੱਠ ਕਰੋੜ ਰੁਪਈਆ ਕੱਲਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਆਇਆ, ਕੱਲਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਚਾਰ ਸੌ ਸੱਠ ਕਰੋੜ, ਇੱਕ ਸੌ ਸੱਠ ਕਰੋੜ ਰੁਪਈਆ ਕੱਲਾ ਆ ਜਟਾਣਾ ਸਾਹਿਬ ਦੇ ਹਲਕੇ ਦੇ ਵਿੱਚ ਦਿੱਤਾ। ਕੋਈ ਖੇਤ ਐਸਾ ਨਹੀਂ ਹੈ। ਲੋਕ ਇਹ ਤਾਂ ਕਰ ਗਏ ਕਿ ਜੀ ਚਾਹੇ ਸੁੰਡੀ ਪਈ ਵੀ ਨਹੀਂ ਸੀ ਤਾਂ ਵੀ ਚੜਾਤੀ। ਇਹ ਉੱਪਰ ਤੇ ਆਉਂਦਾ ਹੈ ਆਰਡਰ ਬਈ ਤੁਸੀਂ ਗਰਦੌਰੀ ਕਿਸ ਤਰ੍ਹਾਂ ਕਰਨੀ ਹੈ। ਜੇ ਮੁੱਖ ਮੰਤਰੀ ਨੇ ਕਹਿਤਾ ਨਾ ਸਾਹਿਬ ਦਾ ਚੌਥਾ ਹਿੱਸਾ ਹੀ ਲਿਖ ਦਿਓ ਵੀ ਚੌਥਾ ਹਿੱਸਾ ਹੀ ਖਰਾਬ ਹੋਇਆ, ਤਾਂ ਉਸ ਤਰ੍ਹਾਂ ਹੀ ਪਟਵਾਰੀ ਲਿਖ ਦਿੰਦੇ ਆ। ਤੇ ਉਸ ਸਮੇਂ ਆਪਾਂ ਨੇ ਹੁਕਮ ਕਰਿਆ ਸੀ ਕਿ ਹਰ ਕਿਸੇ ਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ, ਇਸ ਤਰ੍ਹਾਂ ਗਰਦੌਰੀ ਕਰੋ, ਪੱਧਰ ਤੇ ਕਰ ਦਿਓ। ਸਕੂਲਾਂ ਵਿੱਚ ਬੈਠ ਕੇ ਤਾਂ ਗਰਦੌਰੀ ਕਰਾਤੀ ਯਾਰ ਤੁਹਾਡੀ, ਕੋਈ ਖੇਤ ਵਿੱਚ ਤਾਂ ਪਟਵਾਰੀ ਜਾਣੇ ਨਹੀਂ ਦਿੱਤਾ, ਨਾ ਕਿਸਾਨ ਯੂਨੀਅਨ ਵਾਲਿਆਂ ਨੇ ਜਾਣ ਦਿੱਤਾ, ਨਾ ਤੁਸੀਂ ਜਾਣ ਦਿੱਤਾ। ਮੈਂ ਵੀ ਅੱਖਾਂ ਮਿਚ ਲੀਆਂ, ਮੈਂ ਕਿਹਾ ਸਭ ਨੂੰ ਮਿਲਣਾ ਚਾਹੀਦਾ ਪੈਸਾ। ਸਤਾਰਾਂ ਹਜ਼ਾਰ ਰੁਪਈਆ ਪਰ ਏਕੜ ਦਿੱਤਾ ਹੈ, ਸਤਾਰਾਂ ਸੌ ਰੁਪਈਆ ਉਹਨਾਂ ਨੂੰ ਚੋਗਿਆਂ ਨੂੰ ਦਿੱਤਾ ਹੈ। ਤੇ ਅੱਜ ਕਹਿੰਦਾ ਜੀ ਬਣਦਾ ਪੈਸਾ ਦਵਾਂਗੇ, ਥੋੜੇ ਜਿਹੇ ਬੰਦਿਆਂ ਨੂੰ ਅੱਠ ਅੱਠ ਹਜ਼ਾਰ ਰੁਪਈਆ ਦੇਤਾ, ਬਾਕੀ ਕਿਸੇ ਨੂੰ ਕੁਝ ਨਹੀਂ। ਕਹਿੰਦੇ ਸੀ ਮੁਰਗੀਆਂ ਦਾ ਵੀ ਦੇਣਾ, ਆਂਡਿਆਂ ਦੇ ਵੀ ਦੇਣਾ, ਬੱਕਰੀਆਂ ਦੇ ਵੀ ਦੇਣਾ, ਉੱਤੇ ਤਾਂ ਸਾਰੇ ਜਮਿੰਗੜਾ ਪਾਤੀਆਂ ਯਾਰ, ਦਿੱਤਾ ਹੀ ਕੁਝ ਨਹੀਂ। ਉਸ ਤਰ੍ਹਾਂ ਹੀ ਰੜਾ ਰੱਖਤਾ ਪੰਜਾਬ। ਇਹ ਫਰਕ ਹੈ ਗਰੀਬ ਆਦਮੀ ਦੇ ਮੁੰਡੇ ਦੇ ਵਿੱਚ ਤੇ ਮਾਸਟਰ ਜੀ ਦੇ ਜੇ ਉਸ ਮੁੰਡੇ ਦੇ ਵਿੱਚ ਜਿਹੜਾ ਪੰਜਾਬ ਦਾ ਨਹੀਂ ਹੈ। ਇਹ ਕੋਈ ਪੰਜਾਬ ਦੇ ਲੋਕ ਹੈ? ਕਿਸੇ ਐਮਐਲਏ ਦੇ ਨਹੀਂ ਇਹਨਾਂ ਦੀ ਚੱਲਦੀ, ਕਿਸੇ ਇਹਨਾਂ ਦੇ ਮੰਤਰੀ ਦੀ ਨਹੀਂ ਚੱਲਦੀ, ਚੱਲਦੀ ਹੈ ਦਿੱਲੀ ਵਾਲਿਆਂ ਦੀ ਥਰੂ ਮੁੱਖ ਮੰਤਰੀ ਦੇ, ਤੇ ਪੰਜਾਬ ਦਾ ਘਾਣ ਕਰ ਰਹੇ ਹੈ। ਆ ਕੈਨੇਡਾ ਦੇ ਵਿੱਚ ਪੰਜਾਬੀਆਂ ਦੇ ਨਾਲ ਹੋਈ ਹੈ, ਸਾਰੇ ਐਨ ਆਰ I ਬੜੇ ਕੁੱਦ-ਕੁੱਦ ਕੇ ਵੋਟਾਂ ਪਾਉਂਦੇ ਸੀ, ਬਦਲਾਵ ਲੈ ਕੇ ਆਣਾ। ਇੱਕ ਸ਼ਬਦ ਇਹਨਾਂ ਦੀ ਸਰਕਾਰ ਨੇ ਅੱਜ ਉਹਨਾਂ ਦੇ ਹਾ ਦਾ ਨਾਰਾ ਨਹੀਂ ਮਾਰਿਆ ਜਦ ਕੈਨੇਡਾ ਦੇ ਟਰੂਡੋ ਨੇ ਉੱਥੇ ਗੱਲ ਕਰੀ ਹੈ, ਇੱਕ ਸ਼ਬਦ ਅੱਜ ਤੱਕ ਨਹੀਂ ਆਇਆ। ਸੋ ਸਤਿਕਾਰਯੋਗ ਵੀਰੋ, ਕਿਸਾਨਾਂ ਦੇ ਮੁੰਡੇ ਨੇ ਕਿਸਾਨਾਂ ਨੂੰ ਬੜਾ ਕਟਵਾਇਆ।
ਅਸੀਂ ਤਾਂ ਜਿਹੜੇ ਕਿਸਾਨ ਧਰਨੇ ਦੇ ਵਿੱਚ ਸਾਢੇ ਸੱਤ ਸੌ ਸ਼ਹੀਦ ਹੋਇਆ ਕਿਸਾਨ, ਚਾਹੇ ਉਹ ਬਿਮਾਰੀ ਨਾਲ ਮਰਿਆ, ਚਾਹੇ ਜਿਸ ਤਰ੍ਹਾਂ ਮਰਜੀ, ਚਾਹੇ ਉੱਥੇ ਬਿਮਾਰ ਹੋ ਕੇ ਘਰ ਵੀ ਆ ਕੇ ਮਰ ਗਿਆ, ਅਸੀਂ ਪੰਜ ਲੱਖ ਰੁਪਈਆ ਦੇ ਨਾਲ ਨੌਕਰੀ ਦਿੱਤੀ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਚੰਨੀ ਤੂੰ ਗਲਤ ਕਹਿ ਰਿਹਾ, ਸਾਡਾ ਬੰਦਾ ਮਰ ਗਿਆ, ਅਸੀਂ ਕਿਸਾਨ ਉੱਥੇ, ਤੁਸੀਂ ਪੈਸੇ ਯਾਰ ਨੌਕਰੀ ਨਹੀਂ ਦਿੱਤੀ। ਸਭ ਨੂੰ ਨੌਕਰੀਆਂ ਦਿੱਤੀਆਂ। ਇਹਨਾਂ ਨੇ ਕਿਸਾਨ ਨੂੰ ਧੂ ਧੂ ਕੇ ਪੁਲਿਸ ਨੇ ਇੱਥੇ ਧਰਨੇ ਦੇ ਵਿੱਚ ਮਾਰਤਾ ਤੇ ਪੁਲਿਸ ਨੂੰ ਮੂਹਰੇ ਕਰਕੇ ਕਤਲ ਨੂੰ ਖਤਮ ਕਰਨੇ ਵਾਸਤੇ ਪੁਲਿਸ ਨੂੰ ਮੂਹਰੇ ਕਰਕੇ ਦਸ ਲੱਖ 'ਚ ਫੈਸਲਾ ਕਰ ਲਿਆ। ਇਹ ਕਿਸਾਨਾਂ ਨਾਲ ਹੋਣਾ ਹੈ ਪੰਜਾਬ ਦੇ ਵਿੱਚ। ਜੇ ਬਰਗਾੜੀ ਦੇ ਵਿੱਚ ਧਰਨੇ ਦੇ ਵਿੱਚ ਬੰਦੇ ਮਰੇ ਸੀ ਤਾਂ ਪਰਚਾ ਸੁਖਬੀਰ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਤੇ ਹੋਇਆ। ਫਿਰ ਇੱਥੇ ਧਰਨੇ ਦੇ ਵਿੱਚ ਕਤਲ ਹੋਇਆ ਜਿਹੜਾ ਕਿਸਾਨ ਦਾ, ਉਹਦਾ ਪਰਚਾ ਕਿਉਂ ਨਹੀਂ ਹੋਇਆ ਬਈ? ਇਹ ਬਦਲਾਅ ਦੀ ਸਰਕਾਰ ਹੈ, ਇਹ ਸਰਕਾਰ ਲਿਆਏ ਆਪਾਂ। ਗੱਲਾਂ ਕਿਸਾਨਾਂ ਦੇ ਨਾਲ ਹੀ ਨਹੀਂ, ਦਲਿਤਾਂ ਦੇ ਨਾਲ ਧੋਖਾ। ਅਸੀਂ ਲਾਲ ਲਕੀਰ ਸਕੀਮ ਲੈ ਕੇ ਆਏ ਸਾਰੇ ਪਿੰਡ ਵਾਲਿਆਂ ਵਾਸਤੇ ਕਿ ਲਾਲ ਲਾਈਨ ਦੇ ਅੰਦਰ ਜਿੰਨੇ ਘਰ ਹੈ ਉਹਨਾਂ ਦੀ ਰਜਿਸਟਰੀ ਕਰਕੇ ਅਗਲੇ ਨੂੰ ਹੱਥ 'ਚ ਫੜਾ ਦਿਓ, ਤਾਂ ਕਿ ਜੇ ਮੁੰਡੇ ਨੇ ਕੋਈ ਕਾਰ ਪਾਉਣੀ ਹੈ, ਟੈਕਸੀ ਪਾਉਣੀ ਹੈ, ਕੋਈ ਹੋਰ ਕੰਮ ਕਰਨਾ, ਬੈਂਕ 'ਚ ਰਜਿਸਟਰੀ ਰੱਖ ਕੇ ਲੋਨ ਲੈ ਲਵੇ। ਗਰੀਬ ਕੋਲ ਤਾਂ ਕੁਝ ਹੈ ਹੀ ਨਹੀਂ, ਉਹਦੇ ਕੋਲ ਇੱਕ ਘਰ ਹੈ ਲਾਲ ਲਾਈਨ ਦੇ ਅੰਦਰ, ਉਹ ਵੀ ਉਹਦੇ ਨਾਂ ਨਹੀਂ ਹੈ। ਅਸੀਂ ਫੈਸਲਾ ਕਰਿਆ ਕਿ ਉਹਨੂੰ ਉਹਦਾ ਨਾਂ ਕਰ ਦਿਓ, ਉਹਦਾ ਮੁੰਡਾ ਆਹਰੇ ਲੱਗ ਜਾਏਗਾ। ਅੱਜ ਤੱਕ ਉਹ ਸਕੀਮ ਨੂੰ ਲਾਗੂ ਨਹੀਂ ਕਰ ਰਹੇ। ਜਿੰਨੇ ਕੁ ਹੋ ਗਏ ਹੋ ਗਏ, ਉਹ ਬਾਕੀ ਸਾਰੇ ਰੁਕੇ ਵੇ। ਕਿੰਨੀਆਂ ਸਕੀਮਾਂ ਅਸੀਂ ਲੈ ਕੇ ਆਏ, ਪੈਟਰੋਲ ਦਾ ਰੇਟ ਘਟਾਇਆ, ਡੀਜ਼ਲ ਦਾ ਰੇਟ ਘਟਾਇਆ, ਸਭ ਵਧਾਤੇ, ਬਿਜਲੀ ਦਾ ਰੇਟ ਤਿੰਨ ਰੁਪਏ ਸਸਤਾ ਕੀਤਾ, ਫੇਰ ਉੱਥੀ ਕਰਤਾ। ਸਤਿਕਾਰਯੋਗ ਵੀਰੋ, ਦਲਿਤ ਲੋਕਾਂ ਦੇ ਨਾਲ ਹਰ ਪਾਸੇ ਧੱਕਾ ਹੋ ਰਿਹਾ ਹੈ ਸਰਕਾਰ ਦੇ ਵਿੱਚ। ਕਹਿੰਦੇ ਜੀ ਮੁੱਖ ਮੰਤਰੀ ਬਣਾ, ਡਿਪਟੀ ਮੁੱਖ ਮੰਤਰੀ ਬਣਾਉਂਗੇ। ਉਹ ਭਾਈ ਆ ਹਰਪਾਲ ਚੀਮੇ 'ਚ ਕਿਆ ਕੀੜੇ ਪਏ ਵੇ, ਬਣਾ ਨਹੀਂ ਸਕਦੇ ਨੇ ਡਿਪਟੀ ਮੁੱਖ ਮੰਤਰੀ? ਲੇਕਿਨ ਦਲਿਤਾਂ ਨੂੰ ਪਾਵਰ ਨਹੀਂ ਦੇਣੀ। ਇਹ ਇਹਨਾਂ ਦੀ ਸਕੀਮ ਹੈ ਕਿ ਦਲਿਤਾਂ ਨੂੰ ਅੱਗੇ ਨਹੀਂ ਆਣ ਦੇਣਾ। ਉਹਦੀ ਬਜਾਏ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਾਤਾ ਇੱਕ ਨੂੰ, ਤਾਂ ਕਿ ਉਹ ਨਾ ਬਣਾਉਣਾ ਪਵੇ। ਪਾਰਟੀ ਪਾਸ ਕੋਈ ਪਾਵਰ ਨਹੀਂ ਹੈ, ਪਾਵਰ ਸਾਰੀ ਇਹਨਾਂ ਪਾਸ ਹੈ। ਇਸੇ ਤਰ੍ਹਾਂ ਰਿਜ਼ਰਵੇਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ। ਵਕੀਲ ਹੈ, ਸਰਕਾਰੀ ਵਕੀਲ ਲੱਗਦੇ ਆ ਚੰਡੀਗੜ੍ਹ ਦੇ ਵਿੱਚ, ਇੱਕ ਵੀ ਸਰਕਾਰੀ ਵਕੀਲ ਦਲਿਤ ਨਹੀਂ ਲਗਾਇਆ।
ਅਠਵੰਜਾ ਦੀ ਭਰਤੀ ਕਰਕੇ ਰੱਖੀ ਵੀ ਹੈ, ਡੇਢ ਸਾਲ ਹੋ ਗਿਆ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਨਹੀਂ ਦੇ ਰਹੇ। ਹਰ ਪਾਸੇ ਜਿੰਨੇ ਐਸੀ ਆਸ਼ੂ ਜੀ ਨੇ ਬਣਾਏ ਸੀ ਕਾਰਡ, ਨੀਲੇ ਕਾਰਡ, ਉਹ ਸਾਰੇ ਕੱਟਤੇ। ਗਰੀਬ ਆਦਮੀ ਆਟੇ ਦਾਲ ਤੇ ਵੀ ਗਿਆ, ਗਰੀਬ ਆਦਮੀ ਨੂੰ ਨੌਕਰੀ ਕੋਈ ਨਹੀਂ, ਗਰੀਬ ਕਿਸਾਨ, ਗਰੀਬ ਦੁਕਾਨਦਾਰ ਦਾ ਮੁੰਡਾ ਕਿਸੇ ਆਹਰੇ ਨਹੀਂ ਲੱਗ ਰਿਹਾ। ਆਪਣੇ ਕੋਲ ਤੇ ਨੌਕਰੀਆਂ ਵਧਾ ਦਿੰਦੇ। ਅੱਜ ਕਹਿੰਦੇ ਛੱਬੀ ਹਜ਼ਾਰ ਹੋ ਗਈ, ਤਿੰਨ ਮਹੀਨੇ ਬਾਅਦ ਛੱਤੀ ਹਜ਼ਾਰ ਹੋ ਗਈ, ਮਿਲੀ ਕਿਸੇ ਨੂੰ ਵੀ ਨਹੀਂ। ਪੰਜ ਸੌ ਜਿਹੜੇ ਥਾਣੇਦਾਰ ਭਰਤੀ ਕਰੇ, ਉਹ ਤਾਂ ਸਾਡੇ ਟਾਈਮ ਵਾਲੇ ਆ। ਨਵਾਂ ਕੋਈ ਅੱਜ ਦੀ ਦਿਨ ਚ ਇੱਕ ਵੀ ਇਸ਼ਤਿਹਾਰ ਹੈ ਕਿ ਜੀ ਆਹ ਅਸੀਂ ਇੰਨੀਆਂ ਨੌਕਰੀਆਂ ਰੱਖਣੀਆਂ? ਇੱਕ ਵੀ ਇਸ਼ਤਿਹਾਰ ਨਹੀਂ ਹੈ। ਲੇਕਿਨ ਤਿੰਨ ਕੁ ਮਹੀਨੇ ਬਾਅਦ ਕਹਿ ਦੇਣਗੇ ਛਿਆਲੀ ਹਜ਼ਾਰ ਹੋ ਗਏ। ਵੀ ਕਿੱਥੇ ਤੇ ਹੋ ਗਏ? ਕੋਈ ਨੌਕਰੀ ਤਾਂ ਕੱਢੀ ਨਹੀਂ, ਫਿਰ ਲੱਗ ਕਿੱਥੇ ਤੇ ਗਏ? ਇਹ ਸਾਰਾ ਡਰਾਮਾ ਚੱਲ ਰਿਹਾ ਹੈ, ਭ੍ਰਿਸ਼ਟਾਚਾਰ ਪੂਰਾ ਫੈਲਿਆ ਹੋਇਆ ਹੈ ਤੇ ਲਾਅ ਐਂਡ ਕਾਨੂੰਨ ਦੀ ਕੋਈ ਵਿਵਸਥਾ ਨਹੀਂ। ਆ ਹੁਣ ਅਸੀਂ ਦਾਗਾਂ ਪਰ ਜਾਣਾ ਹੈ, ਆਪਣਾ ਇੱਕ ਬਲਾਕ ਪ੍ਰਧਾਨ ਮਾਰਤਾ, ਉਹਦੇ ਬੰਦਿਆਂ ਨੂੰ ਨਹੀਂ ਫੜ ਰਹੇ। ਥਾਂ ਥਾਂ ਕਤਲ ਹੋ ਰਹੇ ਹੈ, ਗੈਂਗਸਟਰ ਤਗੜੇ ਹੋ ਰਹੇ ਹੈ ਤੇ ਜਿਹੜੇ ਅਫਸਰ ਗੈਂਗਸਟਰਾਂ ਨੂੰ ਫੜਦੇ ਐ, ਉਹਨਾਂ ਨੂੰ ਬਦਲ ਦਿੰਦੇ ਐ। ਆ ਤਰਨਤਾਰਨ ਵਾਲਾ ਐਸਐਸਪੀ ਜਿਹੜਾ ਬਦਲਿਆ ਹੈ, ਉਹ ਮਸ਼ਹੂਰ ਸੀ ਇਸ ਗੱਲ 'ਚ ਕਿ ਗੈਂਗਸਟਰਾਂ ਨੂੰ ਫੜਦਾ ਹੈ। ਉਹਨਾਂ ਦੇ ਐਮਐਲਏ ਨੇ ਫੜਵਾ ਬਦਲਵਾਤਾ ਤੇ ਮੁੱਖ ਮੰਤਰੀ ਨੇ ਖੁਸ਼ ਹੋ ਕੇ ਬਦਲਤਾ। ਆ ਹੁਣ ਆਪਣੇ ਜਟਾਣਾ ਸਾਹਿਬ ਦੱਸ ਕੇ ਗਏ, ਕਰੋੜਾਂ ਰੁਪਈਏ ਦੀਆਂ ਫਿਰੌਤੀਆਂ ਚੱਲ ਰਹੀਆਂ। ਇਹ ਕੋਈ ਬਿਹਾਰ ਹੈ? ਬਿਹਾਰ ਬਣਾਤਾ। ਇਸ ਤਰ੍ਹਾਂ ਦੇ ਹਾਲਾਤ ਬਣਾ ਤੇ ਪੰਜਾਬ ਦੇ ਵਿੱਚ ਕਿ ਸਰਕਾਰ ਸਰਕਾਰ ਦਾ ਕੋਈ ਡਰ ਨਹੀਂ ਰਿਹਾ, ਜਿਹੜਾ ਜਿਹਨੂੰ ਮਰਜ਼ੀ ਮਾਰ ਕੇ ਲੰਘ ਜਾਂਦਾ। ਸੋ ਸਤਿਕਾਰਯੋਗ ਵੀਰੋ, ਤੁਸੀਂ ਅੱਜ ਲੋਕਾਂ ਨੂੰ ਜਾਗਰਤ ਕਰਨ ਆਏ ਹੋ। ਅੱਜ ਤੁਸੀਂ ਜਾਗਰਤ ਹੋ ਕੇ ਘਰ ਤੋਂ ਨਿਕਲੇ ਹੋ। ਅੱਜ ਸੜਕਾਂ ਤੇ ਨਿਕਲੀ ਹੈ ਕਾਂਗਰਸ, ਅੱਜ ਧਰਨਿਆਂ ਤੇ ਬੈਠੀ ਹੈ ਕਾਂਗਰਸ। ਮੈਂ ਮੁਬਾਰਕਬਾਦ ਦੇਣਾ ਕਾਂਗਰਸ ਦੇ ਪ੍ਰਧਾਨ ਨੂੰ ਤੇ ਸਾਰੇ ਲੀਡਰਾਂ ਨੂੰ, ਤੇ ਮੁਬਾਰਕਬਾਦ ਦੇਣਾ ਤੁਹਾਡੇ ਇੱਥੋਂ ਦੇ ਲੀਡਰਾਂ ਨੂੰ, ਜਟਾਣਾ ਸਾਹਿਬ ਨੂੰ ਤੇ ਹੋਰ ਸਾਰਿਆਂ ਨੂੰ, ਗਰਗ ਸਾਹਿਬ ਨੂੰ, ਜਿਨ੍ਹਾਂ ਨੇ ਵੱਡਾ ਭਾਰੀ ਇਕੱਠ ਕੀਤਾ ਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੰਘਰਸ਼ ਦੀ ਲੋੜ ਹੈ, ਏਕਤਾ ਦੀ ਲੋੜ ਹੈ। ਇਹਨਾਂ ਨੇ ਬੜੀ ਛੇਤੀ ਭੱਜ ਜਾਣਾ, ਉਹਦੇ ਵਾਸਤੇ ਤਕੜੇ ਹੋ ਕੇ ਸੰਘਰਸ਼ ਤੇ ਆਓ ਤਾਂ ਕਿ ਆਪਾਂ ਪੰਜਾਬ ਦੇ ਲੋਕਾਂ ਦੀ ਹਰ ਗੱਲ ਜਿਹੜੀ ਕਿ ਇਹਨਾਂ ਨਾਲ ਧੱਕਾ ਹੋ ਰਿਹਾ, ਉਸ ਦਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।